ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ। ਬਸ ਹੁਣੇ ਹੀ ਉੱਠਿਆ ਲਗਭਗ। ਦਮਣੀ ਆਇਆ ਸੀਗਾ, ਦਮਣੀ and ਉਸਦਾ ਭਾਂਜਾ and ਮੈਂ ਲੱਗਦਾ ਉਹਦਾ ਨਾਨਾ, ਠੀਕ ਹੈ ਕਿ ਨਹੀਂ? ਉਹਨੂੰ ਘਰੇ ਛੱਡ ਕੇ ਆਇਆ, ਨਾਲੇ ਲੀਓ ਨੂੰ ਬਾਹਰ ਬੂਰ ਖੋਲਿਆ। ਉਹ ਹੁਣ ਦੂਜੇ ਘਰੇ ਖੜ ਜਾਂਦਾ, ਉਹਨੂੰ ਦੂਜੇ ਘਰੇ ਆਉਣ ਦਾ ਸੁਭਾਅ ਪੈ ਗਿਆ। ਹੁਣ ਇੱਧਰ ਰੋਟੀ ਟਾਈਮ ਤੇ ਨਾ ਮਿਲੇ ਤਾਂ ਉਹ ਦੂਜੇ ਘਰੇ ਖੜਾ ਰਹਿੰਦਾ ਹੈਗਾ। ਹੁਣ ਲੀਓ ਉੱਧਰ ਫਿਰਦਾ ਹੈਗਾ। ਬਾਕੀ ਠੀਕ ਹੈ, ਵੀਡੀਓ ਵਗੈਰਾ ਐਡਿਟ ਕਰਕੇ ਐਕਸਪੋਰਟ ਲਈ ਕਰ ਆਪਾਂ। ਤੇ ਕਬੂਤਰਾਂ ਚ ਉਡਾਉਣੇ ਨਹੀਂਗੇ ਤੇ ਸ਼ਹਿਰ ਚੱਲਣਾ ਹੈਗਾ ਮੰਡੀ, ਬਦਾਮ ਬਦੂਮ ਲੈ ਕੇ ਆਉਣੇ ਆ, ਇਹ ਉਹ ਕੰਮ ਧੰਦੇ ਕਰਦੇ ਆ ਸਾਰੇ ਤੁਹਾਡੇ ਨਾਲ ਸ਼ੇਅਰ। ਉਦੋਂ ਪਹਿਲਾਂ ਮੇਰੇ ਹਿਸਾਬ ਨਾਲ ਲਾਈਟਾਂ ਲੂਟਾਂ ਸਾਰੀਆਂ ਹੀ ਜਗੀ ਜਾਂਦੀਆਂ। ਦੇਖੋ ਐਡੇ ਮਾੜੇ ਹਾਲਾਤ ਹੈ, ਕੋਲੇ ਤੁਰੇ ਫਿਰਾਂਗੇ, ਲਾਈਟਾਂ ਬੰਦ ਕਰਨ ਦੀ ਪਹੁੰਚ ਨਹੀਂ। ਬੈਠਕ ਵੀ ਖੋਲੀਏ, ਇਹ ਵੀ ਕਰੀਏ ਬੰਦ। ਇੱਕ ਯਾਰ ਸਪੀਕਰ ਨਹੀਂ ਲੋਟ ਹੋਇਆ ਯਾਰ, ਉਹ ਬੜੇ ਦਿਨਾਂ ਦਾ ਹੁਣ ਖਰਾਬ ਹੀ ਚੱਲ ਰਿਹਾ ਹੈਗਾ। ਓਏ ਸਿਰ 'ਚ ਨਾ ਮਾਰਿਓ ਬੈਠ। ਲਓ ਜੀ, ਦੂਜੀ ਲਾਈਟ ਵੀ ਬੰਦ ਕਰਤੀ ਤੇ ਇਧਰੋਂ ਬਾਹਰਲੀ ਲਾਈਟ ਵੀ ਬੰਦ ਕਰਤੀ। ਇਹ ਵੀ ਵੱਡੀ ਉਮੀਦ ਹੈ ਜਗੀ ਹੀ ਜਾਂਦੀ ਹੋਣੀ ਹੈ। ਦੇਖੋ ਜਗ ਰਹੀ ਹੈ? ਹਾਂਜੀ, ਜਗ ਹੀ ਰਹੀ ਹੈ। ਇਹ ਵੀ ਬੁਝਾਈਏ। ਓਕੇ, ਠੀਕ ਹੈ ਜੀ। ਹੁਣ ਮਾੜਾ ਜਿਹਾ ਇੱਕ ਵਾਰੀ ਭਾਵੇਂ ਕਬੂਤਰ ਨਹੀਂ ਉਡਾਉਣੇ ਆਪਾਂ ਹਨਾ, ਪਰ ਫਿਰ ਵੀ ਇੱਕ ਵਾਰੀ ਮੈਂ ਕਬੂਤਰਾਂ ਨੂੰ ਖੁੱਡੇ ਖੋਲ ਕੇ ਮੰਨ ਕੇ ਚੱਲ ਫੜ ਫੜ ਕੇ ਮਾੜੇ ਮੋਟੇ ਚੈੱਕ ਕਰਨੇ। ਖਾਇਆ ਹੈ ਰੋਟੀ ਹੁਣ? ਪਹਿਲਾਂ ਤਾਂ ਦੱਸ। ਟੰਬੇ ਨਾ ਖਾਏ, ਇਹਦੀ ਆਦਤ ਮਾੜੀ ਹੈ। ਇਹਦੀ ਆਦਤ ਮਾੜੀ ਕੀ ਹੈ ਬਾਬਿਓ? ਲੋਕਾਂ ਦੇ ਘਰਾਂ 'ਚ ਘਰਾਂ 'ਚ ਜਾ ਕੇ ਪਹਿਲਾਂ ਤਾਂ ਲੋਕ ਜਾ ਕੇ ਕੌਲੇ ਤੇ ਤਾਂ ਮੂਤਦਾ ਅਗਲੇ ਦੇ, ਠੀਕ ਹੈ, ਸੁਸੂ ਕਰਦਾ, ਚੱਲ ਮੈਂ ਜ਼ਿਆਦਾ ਸ਼ੁੱਧ ਪੰਜਾਬੀ 'ਚ ਹੋ ਜਾਣਾ। ਫਿਰ ਉਦੋਂ ਬਾਅਦ ਲੋਕਾਂ ਦੇ ਜਮਾਂ ਘਰੇ ਜਾ ਕੇ ਜਾਂ ਬਾਹਰ 'ਚ ਪੋਟੀ ਕਰਕੇ ਆਉਂਦਾ ਇਹ। ਤੇ ਟੰਬੇ ਖਾਣ ਵਾਲੇ ਕੰਮ ਹੀ ਆ ਤੇਰੇ। ਹੋਰ ਹੋਰ ਤੈਨੂੰ ਭੈਣ ਮੈਡਲ ਦੇਣਾਗੇ ਤੈਨੂੰ। ਚੱਲ ਆਇਆ ਘਰੇ ਚੱਲ ਕੇ ਆ ਕੇ ਪੁੱਛ ਕੇ ਆ ਕੇ ਤੈਨੂੰ ਰੋਟੀ ਪਾ ਦੀ ਕਿ ਨਹੀਂ ਲੈ ਕੇ ਆ ਕੇ ਤੇਰੇ ਵਾਸਤੇ ਫਿਰ। ਚੱਲ ਚੱਲ ਅੱਗੇ, ਨਹੀਂ ਆਉਣਾ ਫਿਰ ਸੌਂ ਜਾ ਮੰਜੇ ਤੇ ਆ ਕੇ। ਨਹੀਂ। ਹਾਂਜੀ, ਰੋਟੀ ਤਾਂ ਖਾਇਆ ਸੀ ਘਰੋਂ ਇਹ ਤੇ ਉਹ ਉਹ ਲੱਸੀ ਪਾ ਦਈਏ, ਵਾਟਰ ਕਹੀ ਜਾਂਦੇ ਅੱਜ। ਲੱਸੀ ਪੀ ਲਓ ਇੱਕ ਵਾਰ, ਥੋੜਾ ਪਾਣੀ ਵਿੱਚ ਐਡ ਕਰ ਦਈਏ, ਵੱਧ ਜੂਗੀ ਮਾੜੀ ਜੀ। ਬਸ ਬਸ ਬਸ, ਪੀ ਲਾ ਲੈ। ਓਕੇ, ਰਿਪੋਰਟ ਸੈੱਟ ਹੈ, ਕੁਝ ਨਹੀਂ ਕਰਨਾ। ਕੱਲੇ ਕਬੂਤਰਾਂ ਨੂੰ ਬਦਾਮ ਪਾਉਣੇ, ਦਾਣੇ ਪਾਉਣੇ। ਅੱਜ ਸ਼ਹਿਰ ਜਾ ਕੇ ਜੜੀਆਂ ਬੂਟੀਆਂ ਲਿਆਉਣੀਆਂ। ਪਰਚੀ ਕਿੱਧਰ ਗਈ ਜੜੀਆਂ ਬੂਟੀਆਂ ਵਾਲੀ ਬ్రో? I think so ਜੇਬ 'ਚ ਹੀ ਹੋਣੀ ਚਾਹੀਦੀ ਆ। ਹਾਂ, ਆ ਰਹੀ। ਦੋ ਸੌ ਰੁਪਿਆ ਵੀ ਫਿਰਦਾ ਗਰੀਬਾਂ। ਉਹ ਸੱਚ, ਥੋੜਾ ਸਮਾਨ ਦਾ ਸਾਂਭਦੇ ਆ। ਹੁਣ ਤਾਂ ਇੱਥੇ ਆ ਗਿਆ। ਇੱਕ ਹੋਰ ਚੀਜ਼ ਪਈ ਆ, ਉਹ ਦਿਖਾ ਨਹੀਂ ਸਕਦਾ, ਉਹ ਦਿਖਾਤਾ ਤਾਂ ਕੇਸ ਪਈ। ਰੋਟੀ ਰੋਟੀ ਤਾਂ ਨਹੀਂ ਖਾ ਕੇ ਆਂਦੀ ਬਹੂ ਵੀ, ਘਰੇ ਗੇੜਾ ਜੀ ਕੱਢਿਆ ਆਂਦਾ। ਪਰ ਬੜੇ ਹੋਰ ਹਿਸਾਬ ਦੇ ਦਿਨ ਹੋਏ ਪਏ ਆ ਪਏ। ਲੰਡੂ ਜਿਹਾ ਲੱਗੀ ਜਾਂਦਾ ਯਾਰ।
ਹਾਂ, ਸਵਾਗਤ ਲਈ ਖੜਾ ਹੋਇਆ ਕਰ ਮੂਹਰੇ। ਹਾਂ, ਕੀ ਹੋ ਗਿਆ? ਹੈ ਜੀ ਨਹੀਂ ਲੱਗਦਾ ਇਕੱਲੇ ਦਾ? ਐ ਓਏ, ਨਹੀਂ ਲੱਗਦਾ? ਆਇਆ ਆਇਆ, ਕੀ ਹੋ ਗਿਆ? ਜੀ ਨਹੀਂ ਲੱਗਦਾ? ਹੂੰ, ਇੱਥੇ ਹੀ ਆ ਮੈਂ, ਕਿੱਥੇ ਆਣਾ? ਇੱਥੇ ਹੀ ਆ ਮੈਂ, ਕਿੱਥੇ ਆਣਾ? ਕਮਲਿਆ, ਇੱਥੇ ਹੀ ਆ। ਚੱਲ ਆ ਜਾ। ਚਲੋ ਯਾਰ ਬਾਬੇ, ਦੇਖਦੇ ਹਾਂ ਹੁਣ ਕੀ ਕਰੀਏ ਤੇ ਕੀ। ਸ਼ਹਿਰ ਨਾ ਚੱਲ ਗਏ ਯਾਰ ਬਾਬੇ। ਹਾਂਜੀ ਮੇਰੇ ਵੀਰੋ, ਪਰ ਅੱਜ ਫੇਰ ਸਾਰਾ ਦਿਨ ਨਾ ਮੈਨੂੰ ਨਾ ਛੱਡ ਛੱਡੋ ਯਾਰ, ਗਾਲਾਂ ਕੱਢਣ ਨੂੰ ਜੀ ਕਰਦਾ ਆਪਦੇ ਆਪ ਨੂੰ। ਕੰਟਰੋਲ, ਸਾਰਾ ਦਿਨ ਪੈਕੇਟ ਪਾ ਦਿੰਦੇ ਆ ਯਾਰ ਭੈਣ ਦੀ। ਛੱਡ, ਸਾਢੇ ਬਾਰਾਂ ਵੱਜ ਗਏ, ਸਾਢੇ ਗਿਆਰਾਂ ਬਾਰਾਂ ਹੋ ਗਏ, ਕੁਛ ਨਹੀਂ ਕੀਤਾ, ਨਾ ਕਬੂਤਰਾਂ ਨੂੰ ਦਾਣੇ, ਨਾ ਬਦਾਮ, ਨਾ ਸ਼ਹਿਰ। ਇੱਕ ਕੰਮ ਜਾਣਾ, ਉਦੋਂ ਬਾਅਦ ਸ਼ਾਇਦ ਮੇਬੀ ਮੈਨੂੰ ਫੋਨ ਆਵੇ, ਫਿਰ ਕੀ ਕਿੱਧਰ ਕਿੱਧਰ ਪੂਰਾ ਆਉਂਗਾ ਯਾਰ। ਬਾਹਲੀ ਕੌਲ ਕਰਦਾ, ਸੌਂ ਲੱਗੇ। ਪਤਾ ਤੂੰ ਸੌ ਜਾ, ਤੈਨੂੰ ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਰੱਜਿਆ ਰੋਟੀ ਲੱਸੀ ਨਾਲ। ਤੇ ਚੱਲ ਗਏ ਜੀ ਆਪਾਂ ਹੁਣ ਮੰਡੀ ਸਮਾਨ ਲੈਣ, ਠੀਕ ਆ। ਜਾਨਵਰ ਪਾ ਦੇ ਧੁੱਪੇ ਆਪਣੇ ਜਿਹੜੇ ਕੱਲ ਨੂੰ ਡਾਉਣੇ ਹੈਗੇ, ਤੇ ਬਦਾਮ ਹਜੇ ਬਲਜੀਤ ਤੋਂ ਫੜ ਕੇ ਲਿਆਉਣਾ। ਤੋਂ ਪਹਿਲਾਂ ਮੈਂ ਸ਼ਹਿਰ ਚੱਲ ਗਿਆ ਕਿ ਯਾਰ ਹਨਾ, ਲੀਓ ਨੂੰ ਬੰਨਤਾ, ਠੀਕ ਆ ਕਿ ਨਹੀਂ? ਇਧਰੋਂ ਜਾਣਾ ਮੈਂ ਇਕੱਲੇ ਹੀ ਆਣਾ ਯਾਰ, ਦਮਣੀ ਵੀ ਘਰੇ ਘੁਰੇ ਫਿਰਦਾ, ਚੋਬਰ ਪਤਾ ਨਹੀਂ ਕਿੱਥੇ ਬਾਹਰ ਮਲੋਟ ਫਿਰਦਾ ਉਹ ਵੀ। ਬਸ ਨਿਕਲਦੇ ਆ ਘਰੋਂ, ਕੋਈ ਨਾ ਯਾਰ, ਏਡਾ ਕੀ ਹੈ, ਹਰੇਕ ਵਾਰੀ ਸਹਾਰਾ ਥੋੜਾ ਤੱਕੀ ਦਾ ਹੁੰਦਾ, ਕੋਈ ਚੱਕਰ ਨਹੀਂ। ਕੁਝ ਕੰਮ ਕਰ ਲੈ ਨੂੰ ਆਪ ਨੂੰ ਵੀ ਕਰਨੇ ਚਾਹੀਦੇ ਬੰਦੇ ਨੂੰ, ਹਨਾ। ਚੱਲਦੇ ਆ ਜੀ, ਖਿੱਚਦਾ ਮੋਟਰਸਾਈਕਲ ਸ਼ਹਿਰ ਗਿੱਦੜਬਾਹਾ ਵੱਲ ਨੂੰ, ਠੀਕ ਹੈ। ਉੱਥੇ ਜਾ ਕੇ ਵੀਡੀਓ ਕੰਟੀਨਿਊ ਕਰਦਾ। ਹਾਂਜੀ, ਪਿਓਰੀ ਪਹੁੰਚ ਗਈ Sukhjinder ਦੇ ਪਿੰਡ ਪਾ। ਕਹਿੰਦਾ ਮੈਂ ਵੀ ਨਾਲ ਜਾਊਂਗਾ ਤੇ ਵੀ ਮੈਨੂੰ ਵੀ ਨਾਲ ਲੈ ਕੇ ਚੱਲੀ। ਮੈਂ ਵੀ ਠੀਕ ਆ, ਚੱਲ ਕੋਈ ਗੱਲ। ਇਹਨੂੰ ਫੋਨ ਲਾਈ ਬੈਠਾ ਸੀ, ਕਹਿੰਦਾ ਯਾਰ ਮੈਂ ਚੱਲ ਚੱਲਦਾ ਨਾਲ। ਮੈਂ ਚੱਲ ਫਿਰ ਇੱਥੇ ਆ ਜਾਂਦਾ, ਕਿੱਡੀ ਗੱਲ, ਇੱਥੋਂ ਚੱਲ ਵੜਾਂਗੇ। ਉਦੋਂ ਬਾਅਦ ਦਮਨੀ ਦਾ ਹੀ ਫੋਨ ਆਇਆ ਸੀ ਮੈਨੂੰ, ਇੱਥੇ ਜੱਡ ਆ ਗਿਆ ਸੀਗਾ, ਕਿੱਥੋਂ ਚੱਲ ਗਏ? ਮੈਂ ਮੈਂ ਤਾਂ ਗਿਆ ਹੁਣ, ਕੋਈ ਨਾ। ਕਹਿੰਦਾ ਠੀਕ ਹੈ। ਹੋਰ ਫਿਰ ਮੁੰਡਾ ਓਕੇ ਰਿਪੋਰਟਾਂ?
ਸਤਿ ਸ੍ਰੀ ਅਕਾਲ ਜੀ।
ਸੈੱਟ ਆ ਜਾਵਾਂ।
ਵਧੀਆ।
ਚੱਲਦੇ ਆ ਬਸ ਨਾਲ ਹੀ ਇੱਥੋਂ ਗਿੱਦੜਬਾਹਾ ਪੰਜ ਸੱਤ ਕਿਲੋਮੀਟਰ, ਲਿਆਉਣੇ ਆ ਸਾਰਾ ਸਮਾਨ ਸੌਦਾ ਪੱਤਾ ਮਾੜਾ ਮਾੜਾ, ਠੀਕ ਹੈ ਜੀ। ਹਾਂਜੀ, ਚੱਲੇ ਹਾਂ ਜੀ ਘਰ ਨੂੰ, ਠੀਕ ਹੈ ਕਿ ਨਹੀਂ? ਲੈ ਕੇ ਸਮਾਨ ਤੇ ਬਦਾਮ ਵੀ ਲੈ ਲਏ ਬਈ, ਥੋੜੇ ਹੀ ਲੈਤੇ ਕਰਾਂ, ਬਸ ਟਾਈਮ ਪਾਸ ਹੋ ਕੇ ਬਾਅਦ 'ਚ ਫਿਰ ਇਕੱਠੇ ਲੈ ਕੇ ਜਾਵਾਂਗੇ ਸੌਦਾ ਮਾਰ ਕੇ ਪੰਦਰਾਂ ਵੀਹ ਕਿਲੋ। ਮੁੜ ਕੇ ਫਿਰ ਬਦਾਮ ਬਦਲਦੇ ਆ, ਉਦੋਂ ਵੀ ਖੇਡ ਖਰਾਬ ਹੁੰਦੀ ਅੱਜ ਜਦੋਂ ਬਦਾਮ ਬਦਲਦੇ ਆ ਬਈ ਦੀ।
ਯਾ ਯਾ। ਹਾਂ।
ਇਹ ਵੀ ਇੱਕੋ ਹੀ ਲੈ ਕੇ ਗਿਆ ਓਏ ਬੰਦਾ ਇਕੱਠੇ ਹੀ, ਤਾਂ ਬਾਹਲਾ ਧੋਕਾ ਪੈਂਦਾ ਨਾ, ਹਨੇਰੇ 'ਚ ਹੀ ਫਿਰਦੇ ਰਹੇ ਆ। ਇਹ ਤਾਂ ਬਹੁਤ ਗਿਆਨ ਹੈ ਯਾਰ, ਜਿਵੇਂ ਜਿਵੇਂ ਉਮਰ ਵੱਧਦੀ ਉਵੇਂ ਗਿਆਨ ਆਈ ਜਾਂਦਾ ਯਾਰ Sukhjinder।
ਯਾ ਯਾ।
ਬਾਕੀ ਪੰਸਾਰੀ ਤੋਂ ਚੀਜ਼ਾਂ ਲੈ ਲਈਆਂ ਸਾਰੀਆਂ ਦਸ ਗਿਆਰਾਂ ਬਾਰਾਂ ਜਿਹੜੀਆਂ, ਉਹ ਵੀ ਤੁਹਾਨੂੰ ਘਰੇ ਆ ਕੇ ਦੱਸਾਂਗੇ। ਹਾਂਜੀ, ਚੱਲ ਪਏ ਜੀ ਪਿੰਡ ਨੂੰ, ਠੀਕ ਹੈ, ਚੱਕ ਕੇ ਸਮਾਨ। ਓ ਮਾਈ ਗੋਡ, ਟਰੱਕ ਬਚਤੀ ਤੇ ਚੱਲੇ ਆ।
ਜੇਬਾਂ ਭਰ ਲਈਆਂ ਜੀ।
ਜੇਬਾਂ ਭਰੀਆਂ ਸਮਾਨਾਂ ਦੀਆਂ, ਇਹਨਾਂ ਦਾ ਮੁੱਲ ਹੈ ਤੋਂ ਬਾਅਦ ਇਕੱਲੇ ਹੀ ਹੈ। ਉਹਦੇ ਅੱਖ ਨੂੰ ਜਵਾਨੀ ਪੰਜੀ ਦੇ ਨੁਸਖੇ ਤੇ ਉਹ ਬਾਹਲੇ ਐ, ਫਾਇਦੇ ਬਾਹਲੇ ਐ। ਉਹ ਸੀਸਣਾ ਸੂਸਣਾ ਕੋਈ ਨਹੀਂ ਮੰਗਾ, ਤੁਹਾਨੂੰ ਪਤਾ ਆਪਾਂ ਦੂਜੀਆਂ ਚੀਜ਼ਾਂ ਮੈਡੀਕਲ ਮੂਡੀਕਲ ਵਾਲੀਆਂ ਉਹ ਛੱਡ ਕੇ ਹਾਜ਼ਮੇਦਾਰ ਗਰਮ ਠੰਡੀਆਂ ਚੀਜ਼ਾਂ ਸਾਰੀਆਂ ਲਏ ਕਬੂਤਰਾਂ ਵਾਸਤੇ ਆਪਦੇ ਵੱਲੋਂ ਤਾਂ ਹਨਾ। ਕੋਈ ਤਾਕਤ ਵਾਲੀਆਂ ਚੀਜ਼ਾਂ ਬਾਹਰ ਬੂਝ ਲੈ ਕੇ ਆਵਾਂਗੇ ਤੋਂ ਐਲੋ ਵਾਲਾ ਸਮਾਨ ਲੈਣ ਆਏ ਆਪਾਂ, ਠੀਕ ਹੈ ਕਿ ਨਹੀਂ? ਪਾਣੀ ਪੂਣੀ ਤੁਹਾਨੂੰ ਪਤਾ ਆਪਾਂ ਬਣਿਆ ਬਣਾਈ ਲੈਣ ਚੱਲਾਂਗੇ ਗੁਰੂ ਸਰ, ਨਾਲੇ ਉੱਥੇ ਕਬੂਤਰ ਕਬਾਤਰ ਫੇਰ ਵਿਖਾ ਕੇ ਲਿਆਵਾਂਗੇ, ਉੱਥੇ ਵੀ ਕੀ ਹਿਸਾਬ ਕਿਤਾਬ ਹੈ। ਉੱਥੇ ਵੀ ਬੜਾ ਜੀ ਲੱਗਦਾ, ਨਜ਼ਾਰਾ ਬੜਾ ਉੱਥੇ ਕੰਜਰ ਦੇ ਦਾ ਯਾਰ, ਹੈਨਾ?
ਹਾਂ ਬਾਲਾ।
ਮੈਨੂੰ ਐ ਲੱਗਦਾ ਆਪਣੇ ਪਿੰਡ ਨੇੜੇ ਹੋਏ ਤਾਂ ਆਪਦੇ ਛੱਡ ਕੇ ਉੱਥੇ ਜਾਇਆ ਕਰਦੇ ਯਾਰ, ਵੀ ਇੱਥੇ ਕੋਈ ਨਹੀਂ, ਇਹਨੂੰ ਡਾਲਾ ਹੀ ਪਹਿਲਾਂ ਉੱਥੇ ਚੱਲ ਕੇ ਅੱਗੇ ਜਾ ਕੇ ਬਸ ਜਾਈ ਜਾਂਦੇ ਪਿਉਰੀ ਨੂੰ। ਆ ਗਏ ਜੀ ਘਰੇ, ਮਤਲਬ ਘਰੇ ਨਹੀਂ ਹਜੇ ਪਿੰਡ ਤਾਂ ਨਹੀਂ ਗਏ, ਇੱਥੇ ਆ ਗਏ ਪਿਉਰੀ ਘਰੇ ਆ ਗਏ ਅਸੀਂ, ਠੀਕ ਹੈ ਕਿ ਨਹੀਂ? ਖੋਡਾਂ ਦਾ ਵਿਊ ਯਾਰ ਬਹੁਤ ਸਿਰਾ ਬਣ ਗਿਆ ਯਾਰ, ਘੈਂਟ ਬਹੁਤ ਲੱਗਦਾ ਸੱਚੀ। ਬਸ ਪਿੱਛੋਂ ਉਹ ਪੈ ਰਹੀ ਹੈ ਧੁੱਪ ਤੇ ਨਹੀਂ ਤਾਂ ਛਤਰੀਆਂ ਛਤਰੀਆਂ ਯਾਰ ਪੂਰਾ। ਮੈਂ ਕਿਹਾ ਯਾਰ ਵੀ ਜਮਾਂ
ਇੱਥੇ ਜਾ ਲਾ ਉਹਨੂੰ।
ਸਿਰਾ ਗੱਲਬਾਤ ਆ ਪੂਰੀ ਯਾਰ, ਓਕੇ ਦੀਆਂ ਰਿਪੋਰਟਾਂ ਜਮਾਂ ਤਾਂ ਨਾਈਸ ਹੈ ਜੀ ਪੂਰਾ ਕੰਮ। ਹੂੰ ਖੁੱਡੇ ਬਹੁਤ ਵਧੀਆ ਲੱਗ ਰਹੇ ਆ, ਬਹੁਤ ਹਵਾਦਾਰ ਆ ਯਾਰ। ਆਦਾ ਆਦਾ ਨਜ਼ਾਰਾ ਹੀ ਲਿਆ ਦੇਣਗੇ ਯਾਰ ਸੱਚੀ।
ਹੂੰ ਸਾਫ ਸਫਾਈ ਕਰਨ ਵਾਲੀ ਆ।
ਸਾਫ ਸਫਾਈ ਤਾਂ ਮੈਂ ਦੇਖ ਲਈ, ਚੱਲ ਕੋਈ ਨਾ, ਉਹ ਕਰਦਾ ਰਵੇ ਤਾਂ ਉਹਦੇ ਅੱਖ ਨੂੰ। ਮੈਂ ਦੋ ਤਾਂ ਖੁੱਡੇ ਆ ਤੇਰੇ ਕੋਲੇ।
ਇਹ ਹੁਣ ਜੇ ਲੱਗਣ ਲੱਗਿਆ, ਪਹਿਲਾਂ ਤਾਂ ਇਸ ਨਾ ਵੱਡਾ ਖੋਡਾ ਜੀ ਨਹੀਂ ਕਰਦਾ ਵੀ ਚਲ ਹੈ, ਹਜੇ ਕੀ ਹੋਇਆ।
ਆਇਆ ਅੱਛਾ ਠੀਕ ਹੈ, ਓਕੇ ਹੈ ਜੀ, ਸੈੱਟ ਹੈ। ਉਹ ਬੈਠੀ ਕਬੂਤਰੀ ਨਿਗਾਹ ਪਈ ਗਈ ਸਿੱਧੀ ਉੱਤੇ ਹਰੀ ਗੁਲਾਬੀ ਕਾਂਤ ਵਾਲੀ ਤੇ। ਬਸ ਦੇਖ ਕੇ ਕਬੂਤਰ ਕਬਾਤਰ ਮਾੜੇ ਮੋਟੇ, ਠੀਕ ਹੈ ਕਿ ਨਹੀਂ? ਫਿਰ ਚੱਲਦੇ ਆ ਪਿੰਡ। ਹਾਂਜੀ ਪਹੁੰਚ ਗਏ ਜੀ ਘਰੇ। ਲਿਓ ਜੀ ਆਪਣੇ ਸਵਾਗਤ ਵਾਸਤੇ ਗੇਟ 'ਚ ਹੀ ਬੈਠਾ, ਵੇਖੋ ਇਹਨੂੰ ਕਹਿੰਦੇ ਆ ਪਿਆਰ ਭਾਈ। ਹੈਂ ਕਰਦੇ ਫੋਕਸ ਲਿਓ ਤੇ। ਹਾਂ ਪੁੱਤ ਕਿਵੇਂ ਹੋਏ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਆ ਗਿਆ। ਕੀ ਗੱਲ ਹੈ? ਚੱਕਰ ਕੀ ਹੈ? ਆ ਗਿਆ ਆ ਗਿਆ ਆ ਗਿਆ ਸ਼ੇਰਾ, ਕਿਉਂ ਡਰਦਾ ਹੈ? ਤੇਰੇ ਨਾਲ ਆ ਮੈਂ, ਘਬਰਾ ਨਾ। ਚੱਲ ਇੱਕ ਮਿੰਟ ਮੋਟਰਸਾਈਕਲ ਅੰਦਰ ਕਰ ਲਈਏ ਆਪਾਂ, ਨਾਲੇ ਸਮਾਨ ਸਮੂਨ ਲਾ ਲਈਏ। ਤੇ ਕਬੂਤਰ ਆਪਣੇ ਬੈਠੇ ਆ ਨਾ, ਕਬੂਤਰ ਵੀ ਬੈਠੇ ਧੁੱਪੇ ਜਾਲ 'ਚ। ਓਕੇ ਰਿਪੋਰਟਾਂ। ਪਹਿਲੇ ਨੰਬਰ ਤੇ ਤਾਂ ਬਈ ਜਾਨਵਰ ਕਰੀਏ ਲਾ ਕੇ ਅੰਦਰ ਯਾਰ, ਤੇ ਫਿਰ ਬਲਜੀਤ ਤੋਂ ਫੜ ਕੇ ਲਿਆਉਣੇ ਆਪਾਂ ਕਬੂਤਰ। ਕਰਤੇ ਜੀ ਸਾਰੇ ਅੰਦਰ, ਤੇ ਇਹਨਾਂ ਨੂੰ ਦੋ ਕੁ ਮਿੰਟ ਅੰਦਰ ਬੈਠਣ ਦਿਓ, ਮਤਲਬ ਵੀ ਪੰਜ ਕੁ ਮਿੰਟ, ਤੇ ਉਸ ਤੋਂ ਬਾਅਦ ਪਾਣੀ ਧਰ ਦੇਣਾ ਇਹਨਾਂ ਮੂਹਰੇ ਫੋਕਾ, ਤੇ ਉਸ ਤੋਂ ਬਾਅਦ ਫਿਰ ਬਦਾਮ ਪਾਵਾਂਗੇ। ਤੇ ਹਾਂ ਕੀ ਹੈ, ਕੀ ਗੱਲ ਹੈ? ਚੱਲਣਾ ਬਲਜੀਤ ਕੋਲੇ? ਚਲ ਬਲਜੀਤ ਤੋਂ ਬਦਾਮ ਫੜ ਕੇ ਲਿਆਉਣੇ ਫਿਰ ਆਪਾਂ ਇੱਕ ਮਿੰਟ। ਹਾਂਜੀ ਆ ਗਏ ਘਰੇ ਤੇ ਚੱਕ ਲਿਆਂਦੇ ਜੀ ਬਲਜੀਤ ਤੋਂ ਬਦਾਮ ਵੀ ਭਿੱਜੇ ਹੋਏ, ਠੀਕ ਹੈ। ਨਾ ਜਾਇਆ ਕਰ ਬਾਹਰ, ਨਾ ਜਾਇਆ ਕਰ, ਤੈਨੂੰ ਦੱਸਿਆ ਇੰਨੇ ਪੰਗੇ ਨਾ ਲਿਆ ਕਰ ਬਾਹਰ, ਦੂਜੀ ਭੈੜੀ ਗੈਂਗ ਬੈਂਗ ਫਿਰਦੀ ਹੈ। ਉਹ ਗਲਤ ਹੋਇਆ ਸੀ ਕੰਮ ਜੀ, ਆਪ ਸ਼ਬਦ ਬੋਲੇ ਗਏ ਸੀਗੇ। ਚਲੋ ਛੇਤੀ ਛੇਤੀ ਬਦਾਮ ਬਦੂਮ ਛਿੱਲ ਕੇ ਤੇ ਕੰਮ ਧੰਦੇ ਨਿਬੇੜ ਗਏ ਹੁਣ।
ਹਾਂਜੀ ਮੇਰੇ ਵੀਰੋ, ਤੇ ਕਬੂਤਰਾਂ ਨੂੰ ਬਦਾਮ ਪਾ ਦੇ ਸਾਰਿਆਂ ਨੂੰ, ਤੇ ਬਸ ਕਣਕ ਵੀ ਇਹਨਾਂ ਨੂੰ ਇੱਥੇ ਹੀ ਪਾ ਦਾਂਗੇ ਆਪਾਂ, ਠੀਕ ਹੈ ਕਿ ਨਹੀਂ? ਕਣਕ ਰੈਡੀ ਆ, ਬਦਾਮ ਬਸ ਇਹ ਕਬੂਤਰ ਰੇਗੇ ਨੂੰ ਖਾ ਲੈਣ ਤੋਂ ਬਾਅਦ ਰੱਜਵੀਂ ਕਣਕ ਖਵਾ ਕੇ ਇਹਨਾਂ ਨੂੰ, ਤੇ ਫਿਰ ਸਾਡਾ ਇਹ ਖੁੱਡੇ 'ਚ ਤੇ ਉਹਨੇ ਖੁੱਡੇ ਵਾਲੇ ਸਾਰੇ ਜਾਨਵਰਾਂ ਦਾ ਦਾਣਾ ਪਾਣੀ ਆਪਾਂ ਕਰੀਏ ਰੈਡੀ, ਤੇ ਉਹਨਾਂ ਨੂੰ ਵੀ ਰੱਖੀਏ ਬਾ ਟਾਈਮ ਨਾਲ। ਹਾਂਜੀ ਮੇਰੇ ਵੀਰੋ, ਤੇ ਦਾਣੇ ਕਰ ਲਈਏ ਰੈਡੀ ਸਾਰੇ ਕਬੂਤਰਾਂ ਦੇ। ਇੱਕ ਵਾਰੀ ਪਹਿਲਾਂ ਪਾਣੀ ਚੈੱਕ ਕਰ ਲਈਏ ਖੁੱਡਿਆਂ 'ਚ ਆਪਾਂ, ਹਨਾ? ਪਾਣੀ ਚੈੱਕ ਕਰਕੇ ਪਾਣੀ ਦੀ ਪਾ, ਤੇ ਉਦੋਂ ਬਾਅਦ ਫਿਰ ਰੱਖਦੇ ਹਾਂ ਦਾਣੇ ਆਪਾਂ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਖੁਰਾਕ ਰੈਡੀ ਹੈ ਸਾਰੇ ਕਬੂਤਰਾਂ ਦੀ, ਰੱਖੀਏ ਇਹਨਾਂ ਨੂੰ। ਆਇਓ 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 ਪੁੱਤ। ਤੇਰਾ ਖੁੱਡਾ ਨੰਬਰ ਦੋ ਜੀ ਕਬੂਤਰ ਨਾਲ ਬਾਹਰ ਨਾ ਆਇਓ ਓਏ। ਆਇਓ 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 ਖੰਡੋ। ਓਕੇ ਵੀਰ, ਇੱਧਰ ਆ ਗਏ ਜੀ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ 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 ਪੁੱਤ, ਆਇਓ ਆਇਓ। ਖੁੱਡਾ ਨੰਬਰ ਹੋ ਗਿਆ ਜੀ ਚਾਰ। ਆਇਓ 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 ਬੇਟਾ। ਤੇ ਓਕੇ ਹੋ ਗਈ ਜੀ, ਰਹਿ ਗਈ ਕੱਲੀ ਬੈਠ। ਆ ਗਈ ਜੀ ਇੱਧਰ ਬੈਠਕ ਵੱਲ, ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ, ਆਇਓ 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 ਆਇਓ। ਓਕੇ ਜੀ, ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਪਾਤਾ, ਠੀਕ ਹੈ, ਕਲੀਅਰ ਹੈ ਕੰਮ। ਤੇ ਹੁਣ ਮੇਰੇ ਆਈ ਮੈਂ ਵੀ ਘਰੇ ਆ ਕੇ ਸੁਬਾਹ ਹੀ ਰੋਟੀ ਰਾਟੀ ਨਹੀਂ ਖਾਧੀ ਹੈ ਨਾ, ਰੋਟੀ ਰਾਟੀ ਖਾਣ ਨਾਲ ਚਾਹ ਚੂਹ ਪੀ ਆਵਾਂ। ਹਾਂਜੀ, ਆ ਗਏ ਇੱਧਰ ਮੈਂ ਘਰੇ, ਮੈਂ ਰੋਟੀ ਖਾ ਜਾਂਦੀ, ਚਾਹ ਵੀ ਪੀ ਆਉਂਦੀ। ਯਾਰ ਸਿਰ ਨੂੰ ਦਿੱਕਤ ਹੋ ਰਹੀ ਯਾਰ, ਸਿਰ ਦੁਖ ਰਿਹਾ ਦੋ ਦਿਨਾਂ ਦਾ ਬਾਬੇ ਯਾਰ, ਦੁੱਖ ਨਹੀਂ ਤੀਜਾ ਦਿਨ ਹੀ ਹੋ ਗਿਆ ਸਿਰ ਵੀ, ਤੇ ਇੱਥੋਂ ਅੱਖਾਂ ਵੀ ਦਿਖਾ, ਆਹ ਚੀਜ਼ਾਂ ਸੁੱਜੀਆਂ ਪਈਆਂ ਇੱਥੇ ਨੂੰ ਨੂੰ।
ਵੀ ਕਾਰਨ ਤਾਂ ਵੈਸੇ ਪਤਾ ਮੈਨੂੰ। ਚਲੋ ਕੋਈ ਨਾ, ਇੱਕ ਮਿੰਟ ਅੰਦਰ ਐਂਟਰ। ਇੱਧਰ ਬਈ ਕਬੂਤਰਾਂ ਨੇ ਚੁਗ ਲਏ ਦਾਣੇ, ਠੀਕ ਹੈ। ਚੱਕ ਦੀ ਟਰੇ ਤੇ ਪਿੰਜਰਿਆਂ ਵਾਲੇ ਕਬੂਤਰ ਅੰਦਰ ਛੱਡ ਦਈਏ। ਇੱਧਰ ਇੱਧਰ ਖੇਡੀ ਜਾਂਦੇ ਮੁੰਡੇ ਤਾਸ਼, ਪੂਰਾ ਜੋਰਾਂ ਸ਼ੋਰਾਂ ਤੇ ਆ ਕੰਮ ਕਿ ਨਹੀਂ ਖੇਡਦੇ ਹੋਏ? ਸਿੱਟ ਕਰ ਦਿੱਤੀ।
ਮੈਂ ਕਿਹਾ ਉਹ ਵੀ ਆਉਂਦਾ, ਇਕੱਠੇ ਖੇਡਾਂਗੇ।
ਇਕੱਠੇ ਤਾਂ ਖੇਡਾਂਗੇ।
ਸਭ ਤੋਂ ਦਾ ਗੇਮ ਏਵੀਏਟਰ ਕਦੇ ਨਾ ਖੇਡੋ।
ਤੇ ਐਵੀਏਟਰ ਤਾਂ ਠੀਕ ਹੈ, ਇਹਨਾਂ ਨੂੰ ਅੰਦਰ ਹੀ ਛੱਡ ਦਿੰਦੇ, ਇੱਥੇ ਬੈਠੇ ਹੀ ਕਰਦੇ ਸੀਗੇ।
ਉਹ ਮੈਂ ਕਿਤੇ ਉਹ ਨਾ ਲੈ ਲਿਆਉਂਦਾ ਉਹ ਸੀ।
ਕੀ ਲਿਆਉਂਦਾ ਉਹਨੇ?
ਉਹ
ਉਹਦਾ ਤਾਂ ਰੋਲ ਹੀ ਕੋਈ ਨਹੀਂਗਾ। ਇਹ ਤਾਂ ਤਾਂ ਇੱਥੇ ਬੈਠੇ ਸੀ, ਉਹ ਦਾਣੇ ਚੁਗੀ ਜਾਂਦੇ ਆ, ਉਹ ਦਾਣੇ ਕਦੋਂ ਦੇ ਚੁੱਗ ਗਏ। ਸਗੋਂ ਦੀ ਇਹ ਤਾਂ ਜਿੰਨਾ ਪਿੰਜਰਿਆਂ ਖੁੱਡੇ 'ਚ ਰਹਿਣਗੇ ਉਨਾ ਹੀ ਚੰਗਾ। ਹੁਣ ਤਾਂ ਮੈਂ ਛੱਡ ਹੀ ਲੈਣਾ, ਕੋਈ ਨਾ, ਹੁਣ ਤਾਂ ਆ ਹੀ ਗਿਆ ਮੈਂ, ਹੁਣ ਤਾਂ ਕਿਹੜੀ ਗੱਲ ਹੈ।
ਉਹ ਲਾਈਵਾਂਗੇ।
ਹਾਂ, ਤਾਂ ਕਰਕੇ। ਹਾਂਜੀ, ਪਾ ਲਿਆਂਦੇ ਪਿੰਜਰੇ 'ਚ ਸਾਰੇ ਜਾਨਵਰ। ਮੈਂ ਕਿਹਾ ਗੇੜੇ ਜਿਹੇ ਕਿੱਧਰ ਲਾਵਾਂਗੇ, ਠੀਕ ਹੈ ਕਿ ਨਹੀਂ?
ਮੇਰਾ ਹੈਪੀ ਬਰਥਡੇ ਮੈਂ ਘਰੇ ਲੈ ਕੇ ਆਇਆ ਸਾਰੇ।
ਉਹ ਅੱਛਾ ਹਾਂ, ਉਹ ਤੇਰਾ ਜਨਮ ਦਿਨ ਵੀ ਅੱਜ ਆ ਨਾ ਸੱਚ, ਪਤਾ ਨਹੀਂ ਕਿੱਥੇ ਉਹ ਸੁਣਿਆ ਕਹਿਣ ਲੱਗਿਆ ਸੀਗਾ। ਇੱਕ ਮਿੰਟ ਖੜੇ, ਪਹਿਲਾਂ ਤਾਂ ਕਬੂਤਰ ਛੱਡ ਦੇ। ਲਓ ਜੀ, ਚਲੋ
ਚਲੋ ਚਲੋ ਚਲੋ।
ਇਹ ਮੈਂ ਆਪੇ ਜਾਣਗੇ, ਆਪੇ ਜਾਣਗੇ, ਰੋਕ ਤਾਂ ਸੀ ਇੱਕ ਹੀ ਰਹੀ। ਚੱਲ ਠੀਕ ਆ, ਓਕੇ ਹੋ ਗਈ ਰਿਪੋਰਟ ਬਸ। ਇਹ ਬਾਈ ਇੱਕ ਮਿੰਟ ਪਿੰਜਰੇ 'ਚ ਰੱਖ ਦੇ ਕਰਾਂ। ਹੈਪੀ ਬਰਥਡੇ ਵੀ ਮੁੰਡੇ ਦਾ ਅੱਜ, ਠੀਕ ਆ। ਸਾਰੇ ਜਣਿਆਂ ਨੂੰ ਵਿਸ਼ ਕਰ ਦਿਓ। ਵੈਸੇ ਵੀਡੀਓ ਇੱਕ ਦਿਨ ਲੇਟ ਆਊਗੀ, ਮੈਂ ਵੀ ਮੈਨੂੰ ਵੀ ਨਹੀਂ ਯਾਦ ਸੀਗਾ ਨਾ, ਮੈਨੂੰ ਵੀ ਨਹੀਂ ਪਤਾ ਸੀ। ਹੈਪੀ ਬਰਥਡੇ ਟੂ you, ਠੀਕ ਆ ਕਿ ਨਹੀਂ? ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਗਾਂਹ ਹੀ ਹੱਥ ਲਵਾ ਕੇ ਲਿਆ ਸੀਗਾ। ਤੇ ਵਾ ਠੀਕ ਆ, ਓਕੇ। ਕਬੂਤਰੀ ਛੱਡਣ ਆਇਆ ਸੀ ਮੇਨ, ਮੈਂ ਘਰੇ ਨਹਾਉਣਾ ਹਜੇ ਜਾ ਕੇ, ਤਿੰਨ ਚਾਰ ਦਿਨ ਹੋ ਗਏ, ਠੀਕ ਆ।
ਮਿੱਤ ਦਾ ਲਾਇਆ ਇੱਕ।
ਨਹੀਂ ਮਿੱਤ ਨਹੀਂ, ਮੈਂ ਨਹਾ ਕੇ ਆਉਣਾ। ਮੈਨੂੰ ਪਤਾ ਸੀ ਇਹ ਇੱਥੇ ਬੈਠੇ ਹੋਣਗੇ, ਮੈਂ ਕਿਹਾ ਤੇ ਮੈਂ ਛੱਡ ਗਿਆ ਪਹਿਲਾਂ ਉਹਨਾਂ ਨੂੰ, ਤਾਂ ਕਰਕੇ। ਉੱਥੇ ਤਾਂ ਇਕੱਠੇ ਬੈਠੇ ਹੋਣੇ, ਇੱਥੇ ਡਾਰੀਆਂ ਮਾਰਨਗੇ, ਦੁੱਗਣੀ ਖੁਰਾਕ ਖਿੱਚਣਗੇ ਖੁੱਡੇ 'ਚ ਫਿਰਦੇ, ਹੋਰ ਕੋਈ ਗੱਲ ਨਹੀਂ। ਚਲੋ ਚੱਲਦੇ ਆਂ ਵੀ ਘਰ ਨੂੰ। ਮੈਂ ਕਬੂਤਰੀ ਛੱਡਣ ਗਿਆ ਸੀ ਮੈਨੂੰ ਕੰਮ ਨੂੰ ਆਪਣੇ ਬੰਦਿਆਂ ਦਾ ਤਾਂ ਪਤਾ ਨਾ, ਇਹ ਕੰਮ ਪੂਰਾ ਨਿਸ਼ਾ ਹੁੰਦੇ ਉਹਨਾਂ ਦੀ ਕੰਮ 'ਚ ਪੂਰੀ ਨਿਗਾਹ ਹੁੰਦੀ ਆ। ਮੇਰੇ ਬਿਨਾਂ ਕਹੇ ਸਾਰੇ ਕੰਮ ਕਰ ਦਿੰਦੇ ਆ, ਤਾਂ ਕਰਕੇ ਬਸ ਨਹਾਇਆ ਵਾਂ, ਉਦੋਂ ਬਾਅਦ ਫਿਰ ਕਰਦੇ ਆ ਵੀਡੀਓ ਸ਼ੇਅਰ ਤੁਹਾਡੇ ਨਾਲ। ਜੀ ਆ ਗਏ ਜੀ ਇੱਧਰਲੇ ਘਰੇ, ਨਾਈ ਧੋਈ ਕਰੇ ਆਂਦੀ, ਫਰੈਸ਼ ਹੋਇਆ ਬਾਬੇ, ਠੀਕ ਹੈ। ਪਾ ਕੇ ਨਵੀਂ, ਉਹ ਨਵੀਂ ਤਾਂ ਨਹੀਂ, ਮਤਲਬ ਧੋਤੇ ਕੱਪੜੇ ਪਾ ਜਾਂਦੇ ਵਧੀਆ। ਹੋਰ ਕੀ ਹੋਈ ਹੈ? ਹਾਂਜੀ ਮੇਰੇ ਦੋਸਤੋ, ਬਹੁਤ ਖੇਡ ਲਈ ਤਾਸ ਤੇ ਕਰਤਾ ਸਾਡਾ ਇਹਨੇ ਨਾਸ। ਹੁਣ ਚੱਕ ਕੇ ਨੂੰ ਜਾਓ ਚੱਟੀ 'ਚ ਸਿੱਟ ਕੇ ਆਓ ਭੱਜ ਕੇ। ਲਿਓ ਵੀ ਸੌਂ ਗਿਆ ਥੱਕ ਹਾਰ ਕੇ, ਉਹਨੂੰ ਪਤਾ ਲੱਗ ਗਿਆ।
ਓਕੇ ਰਿਪੋਰਟਾਂ ਸੈੱਟ ਹੈ ਜੀ ਕੰਮ। ਲਓ ਜੀ, ਚੱਲੇ ਆਪਣੇ ਬੰਦੇ। ਠੀਕ ਹੈ, ਕਰਦੇ ਰਹੇ ਮਸ਼ਵਰਾ ਕੋਈ ਹੈਂ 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 ਟਾਈਮ ਨਾਲ ਹੀ ਨਿਕਲ ਚੱਲੇ। ਵਾਹ ਗਏ ਪੱਤੇ ਨਹੀਂ ਦਬਦੇ। ਓਕੇ ਹੋਈ ਰਿਪੋਰਟ, ਸੈੱਟ ਹੈ ਕੰਮ। ਹਾਂਜੀ, ਤੇ ਹਜੇ ਹੁਣ ਮੁੰਡਿਆਂ ਨੇ ਤੋਂ ਤਾਂ ਅੱਜ ਤੋਂ ਬਾਅਦ ਗੇਮਾਂ ਸਟਾਰਟ ਕਰ ਦਿੱਤੀਆਂ ਸੀ, ਮਾਈਂਡ ਗੇਮਾਂ ਹੈ। ਉਹ ਤਾਂ ਕੋਈ ਗੱਲ ਨਹੀਂ, ਜਵੈਨ ਲਾ ਦਾਂਗੇ, ਟੈਨਸ਼ਨ ਨਾ ਮੰਨ ਤੂੰ। ਬਾਹਰ ਜਗਮਗ ਜਗਮਗ ਕਰ ਦਗੇ ਭਾਈ, ਅੰਧਕਾਰ ਸਾਇਆ ਪਿਆ ਹੈ। ਭੂਤਾਂ ਫਿਰਦੀਆਂ, ਛੀ ਭੱਜੀਆਂ ਵਿਹੜੇ 'ਚ, ਪੁੱਠੀਆਂ ਲੱਤਾਂ ਵਾਲੀਆਂ, ਫਿਰ ਤਾਂ ਲੱਤਾਂ ਥਾਂ ਉਹਨਾਂ ਦੀਆਂ। ਇੱਕ ਪੱਤੇ ਦੱਸੀ ਹੁਣ ਕਨਫਰਮ ਕਰਕੇ, ਠੀਕ ਹੈ ਕਿ ਨਹੀਂ? ਜਾ ਓਏ ਤੇਰੇ।
ਕਦੇ ਗੱਲ ਬਾਤ
ਤੁਸੀਂ ਨਹੀਂ, ਤੁਹਾਨੂੰ ਮੰਨਣਾ ਪਊਗਾ।
ਸਾਰੀਆਂ ਤਾਂ ਸਹੀ ਲੈ, ਸਾਰੀ ਹੁਣ ਨਹੀਂ, ਉਹ ਹੁਣ ਨਹੀਂ ਨਿਕਲਦਾ, ਹੁਣ ਮੈਂ
ਨਹੀਂ, ਹੁਣ ਨਹੀਂ ਨਿਕਲਦਾ, ਹੁਣ ਤਾਂ ਹੱਥ ਨੂੰ ਹੋ ਗਿਆ, ਹੁਣ ਤਾਂ ਟਾਈਮ ਹੀ ਟੱਪ ਗਿਆ ਸਾਡੇ ਤਾਂ, ਸੈੱਟ ਸੈੱਟ ਦਾ ਟਾਈਮ ਟੱਪ ਗਿਆ ਸਾਡੀ ਦਾ।
ਚੱਲ ਛੱਡ, ਮੈਨੂੰ ਦੋ ਪੱਤੇ।
ਹੁਣ ਸੈੱਟ ਤੋਰਨੀ ਦੇ ਆਸਰੇ ਹੱਥ ਨਹੀਂ ਸੀ ਸੱਤ ਵਜੇ। ਹਾਂਜੀ ਮੇਰੇ ਵੀਰੋ, ਤੇ ਚੱਲਦੇ ਆਂ ਘਰ ਨੂੰ, ਠੀਕ ਹੈ। ਵੀਡੀਓ ਵਗੈਰਾ ਕਰਤੀ ਅਪਲੋਡ ਤੇ ਬੇਟਾ ਦਾ ਹਾਲ ਦੇਖੋ ਲੈ ਕੀ ਕੀਤਾ ਹੈ। ਉਧਰੋਂ ਰਹਿੰਦੀ ਖੁੰਦੀ ਕਸਰ ਉਹ ਕੱਢ ਦਿੰਦਾ ਹੈਗਾ, ਉਹ ਸਾਰਾ ਜਿਹਾ ਭਾਅ ਨਾਲ ਬੈਠਣ ਨੂੰ ਆ ਗਏ ਹਨਾ। ਆਪਾਂ ਕੋਈ ਇਧਰੋਂ ਚੀਜ਼ ਤਾਂ ਨਹੀਂ ਚੱਕ ਕੇ ਦੇਣੀ, ਉਧਰੋਂ ਕੁਝ ਲਿਆਉਣਾ ਹੋਵੇ ਘਰੋਂ। ਪਾਣੀ ਦਾ ਲਗਭਗ ਬਹੁਤ ਹੈ ਇੰਨਾ ਹਨਾ, ਇਹਨਾਂ ਕੋਈ ਨਹੀਂ ਲੈ ਆਵਾਂਗੇ ਪਾਣੀ ਥੋੜਾ ਜਿਹਾ ਹੋਰ, ਆਪਾਂ ਬੋਟਲ ਲੈ ਚੱਲਦੇ ਘਰੇ। ਇੱਕ ਆ ਬਾਹਰਲੀ ਲਾਈਟ ਛੱਡ ਦਗੇ ਬੈਠ। ਹਾਂਜੀ ਮੇਰੇ ਵੀਰੋ, ਤੇ ਲੀਓ ਵਾਸਤੇ ਆ ਗਏ ਜੀ ਰੋਟੀ ਰਾਟੀ ਲੈ ਕੇ, ਠੀਕ ਹੈ ਕਿ ਨਹੀਂ? ਵੈਸੇ ਤਾਂ ਆਪਣੇ ਉਹਦੇ ਆਖਰ ਨੂੰ ਗੇਮ ਦਾ ਮੈਚ ਲੱਗਿਆ ਵਾ ਪਬਜੀ ਦਾ, ਤੇ ਵੇਚਦੀ ਮੈਂ ਉਹ ਚੀਜ਼ ਸਕਿਪ ਕਰਕੇ ਛੇਤੀ ਛੇਤੀ ਰੋਟੀ ਪਾਉਣ ਵਾਸਤੇ ਵੀਡੀਓ ਲਾਈ ਹੈ। ਵੈਸੇ ਮੈਂ ਮੈਚ 'ਚ ਐ, ਬਸ ਉੱਥੇ ਸਪੌਨ ਆਈਲੈਂਡ ਤੇ ਖੜੇ ਸੀਗੇ ਤੇ ਕਾਊਂਟ ਡਾਊਨ ਚੱਲ ਰਿਹਾ ਸੀਗਾ ਛੇਤੀ ਛੇਤੀ। ਬਸ ਜਦੋਂ ਜਹਾਜ਼ ਤੇ ਚੜਨ ਤੋਂ ਪਹਿਲਾਂ ਪਹਿਲਾਂ ਇਹਨੂੰ ਪਾ ਦਿਆਂ ਕਰਾਂ ਦਾਲ ਸਬਜ਼ੀ ਰੋਟੀ ਇਹਦੀ, ਫਿਰ ਉਹਦੀ ਲੱਸੀ ਪਾ ਦਿਆਂਗੇ ਇਹਨੂੰ। ਤੇ ਆਪ ਰੋਟੀ ਖਾ ਜਾਂਦੀ ਬਈ ਮੈਂ, ਓਕੇ ਆ। ਤੇ ਦੁੱਧ ਵੀ ਲਿਆਂਦਾ ਆਪਣੇ ਵਾਸਤੇ ਕਾਗਜ਼ਾਂ 'ਚ, ਹੈ ਲਿਓ ਵਾਸਤੇ, ਤੇ ਲੱਸੀ ਵੀ ਹੈ ਲਿਓ ਵਾਸਤੇ। ਲੈ ਪੁੱਤ ਖਾ, ਉਹਨੇ ਖਾ ਰਿਹਾ ਸੀ। ਚਲੋ ਠੀਕ ਆ ਬਾਬੇ, ਮੈਂ ਇੱਕ ਅੱਧਾ ਮੈਚ ਲਾਵਾਂ ਤੇ ਫਿਰ ਉਦੋਂ ਬਾਅਦ ਨਾਲੇ ਵਲੌਗ ਦੀ ਐਂਡਿੰਗ ਕਰਾਂਗੇ। ਤੇ ਓਕੇ ਜੀ, ਗੇਮ ਖੇਡ ਆ ਗਿਆ ਨਜ਼ਾਰਾ ਭਾਈ। ਸਾਢੇ ਅੱਠ ਵਜੇ ਦੇ ਲੱਗਿਆ ਖੇਡਣ ਲਗਭਗ ਤੇ ਸਾਢੇ ਗਿਆਰਾਂ ਹੋ ਗਏ ਆ। ਜ਼ਿੰਦਗੀ ਸਫਲ ਹੈ ਯਾਰ, ਹਨਾ। ਤੇ ਲਿਓ ਨੂੰ ਰੋਟੀ ਵੀ ਪਾਤੀ ਸੀ, ਉਦੋਂ ਬਾਅਦ ਲੱਸੀ ਵੀ ਪਾਤੀ। ਹੁਣ ਹੈਗਾ ਦੁੱਧ ਦਾ ਟਾਈਮ, ਠੀਕ ਹੈ। ਤੇ ਇੱਕ ਮਿੰਟ, ਬੜਾ ਪਾਣੀ ਐਡ ਕਰ ਦਈਏ ਦੁੱਧ ਚ ਆਪਾਂ। ਆਹੀ ਚੱਕ ਲੈਨੇ ਇਧਰੋਂ ਕਬੂਤਰਾਂ ਦੇ ਪਿੰਜਰੇ ਚੋਂ। ਆਇਆ ਲਈ ਓਏ ਕੰਜਰ ਦਾ, ਦੁੱਧ ਦਾ ਟਾਈਮ ਹੋ ਗਿਆ ਤੇਰੇ ਦਾ। ਹੈ ਤਾਂ ਮੇਰਾ ਥੋੜਾ ਜਿਹਾ ਵਿੱਚ ਪਾਣੀ ਐਡ ਕਰਨਾ ਜ਼ਰੂਰੀ ਆ। ਲੈ ਆਉਂਦਾ ਨਾ ਭਾਈ ਭਾਈ ਕੇ ਆਉਂਦਾ ਨਾ, ਆਉਂਦਾ ਨਾ, ਕਿੱਥੇ ਸੜਦਾ ਦੁੱਧ ਦੱਧ ਨੂੰ ਤਾਂ। ਚੱਲ ਵਧ ਗਿਆ, ਹੁਣ ਇਹਨੇ ਨਾਲ ਸੌਖੀ ਨੀਂਦ ਆ ਜੂਗੀ, ਸੌਂ ਜੂਗਾ ਵਿਚਾਰਾ। ਤੇ ਓਕੇ ਜੀ ਰਿਪੋਰਟ, ਬਦਾਮ ਵੀ ਦਿੱਤੇ ਭਿਉਂ, ਠੀਕ ਹੈ।
ਕੁਝ ਚ ਬਦਾਮ ਵੀ ਭਿਉਂਤੇ, ਇੱਕ ਮਿੰਟ ਫਲੈਸ਼ ਔਨ ਕਰਾਂ। ਹਾਂਜੀ, ਇੱਧਰ ਕੁਝ ਚ ਬਦਾਮ ਵੀ ਭਿਉਂਤੇ, ਉੱਤੋਂ ਕਰਦੇ ਕਵਰ। ਆਪਦੇ ਵਾਸਤੇ ਲਿਆਂਦੀ ਸੀ ਦੋ ਕੇਲੇ ਖਾਣ ਨੂੰ, ਖਾ ਲਏ। ਇੱਧਰ ਜਵੈਣ ਭਿਉਂਤੀ ਪਈ ਹੈ, ਆਪਣੇ ਵਾਸਤੇ ਨਹੀਂ, ਉਧਰ ਗੋਸ਼ੇ ਦੇ ਕਬੂਤਰ ਨੂੰ ਲਾਉਣੀ ਹੈ ਕੱਲ੍ਹ ਨੂੰ। ਉਹਨੇ ਇੱਕ ਬਾਈ ਛੱਡਣਾ ਪੱਚੀ ਤਰੀਕ ਨੂੰ, ਤੇ ਆਪਾਂ ਨਹੀਂ ਕਹੇ ਸੀ ਵੀ ਹਰੀ ਡੋਰੀ ਛੱਡੀ ਜਿਹੜੇ ਪਿੰਡ ਵੀ ਉੱਥੇ ਛੱਡਾਂਗੇ ਐਤਕੀ ਦੂਸਰ ਦੀ ਬਾਜੀ ਆਹ ਪੱਚੀ ਮਾਰਚ ਦੀ ਗਿਲਜੇ ਵਾਲੇ। ਆਪਣਾ ਕੋਈ ਬਣਦਾ ਨਹੀਂ ਯਾਰ ਉੱਥੇ ਛੱਡਣ ਵਾਲਾ। ਫਿਰ ਗੋਸ਼ਾ ਕਹਿੰਦਾ ਮੈਂ ਛੱਡ ਲੂੰ, ਮੈਂ ਚੱਲ ਤੂੰ ਛੱਡ ਲਈ, ਤੇਰੇ ਨਾਲ ਚੱਲ ਵੜਾਂਗੇ। ਤੇ ਉਹਨੂੰ ਫਿਰ ਕੱਲ੍ਹ ਨੂੰ ਜਵੈਣ ਜੂਨ ਲਾ ਕੇ ਮਾੜਾ ਮੋਟਾ ਸੈੱਟ ਵੈਟ ਕਰਨਾ। ਇੱਧਰ ਆਪਣੀ ਸਟੈਨਲੀ ਦੀ ਬੋਤਲ, ਤੇ ਉਹ ਤੇਰੀ ਨੂੰ ਲੱਤ ਨਾ ਫੜਨੀ ਓਏ, ਇਹ ਵਾਟਰ ਦੀ ਭਰ ਲਿਆਂਦੀ। ਤੇ ਬਾਕੀ ਬਸ ਠੀਕ ਆ, ਫਿਰ ਹੋਰ ਸਾਰੇ ਕੰਮ ਧੰਦੇ ਤਾਂ ਓਕੇ ਰਿਪੋਰਟ ਹੋਏ ਆ ਹਨਾ। ਤੇ ਸਮਾਨ ਬਈ ਆਹ ਲੈ ਕੇ ਆਂਦਾ ਸੀਗਾ ਅੱਜ ਇਹ, ਇਧਰੋਂ ਆਹ ਦੇਸੀ ਚੀਜ਼ਾਂ ਪੰਗਾ ਹਨਾ, ਇਹ ਉਹ ਸਾਰੀਆਂ ਦੇਖੋ, ਇਹ ਕਬੂਤਰਾਂ 'ਚ ਵਰਤਣ ਵਾਲੀਆਂ, ਇਹ ਹੋ ਗਈਆਂ, ਇੱਧਰ ਉਹ ਹੋ ਗਈਆਂ, ਠੀਕ ਆ ਕਿ ਨਹੀਂ? ਥੋੜ੍ਹੇ ਜਿਹੇ ਬਦਾਮ ਲੈ ਕੇ ਆਂਦੇ ਆ, ਬਾਕੀ ਫਿਰ ਇਕੱਠੇ ਲਿਆਵਾਂਗੇ ਤੋਂ ਬਾਅਦ, ਹੁਣ ਥੋੜ੍ਹੇ ਪੈਸੇ ਘੱਟ ਸੀ ਕਰਾਂ ਤਾਂ ਕਰਕੇ। ਤੇ ਓਕੇ ਹੈ ਅੱਜ ਦੀ ਘੜੀ ਰਿਪੋਰਟ ਠੀਕ ਹੈ, ਠੀਕ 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 ਹੈ, ਠੀਕ ਹੀ ਕਵਾਂਗੇ, ਠੀਕ ਹੈ ਤਾਂ। ਤੇ ਬਸ ਥੋੜ੍ਹਾ ਜਿਹਾ ਕੁਛ ਨਹੀਂ, ਸੈੱਟ ਹੀ ਚੱਲ ਰਿਹਾ ਸਾਰਾ ਕੁਛ ਯਾਰ। Okay, bye bye, good night, love you, ਸੋਇਓ ਸਾਰੇ।